ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋ ਕਰਤਾਰ ਚਾਰ ਹਜ਼ਾਰ ਕੰਬਾਈਨ ਵਿਕਾਊ ਆ ਜੀ। ਵਧੀਆ ਸਾਫ਼ ਤੇ ਓਰੀਜਨਲ ਕੰਡੀਸ਼ਨ 'ਚ ਆ, ਪੰਜਾਬ ਨੰਬਰ ਆ। ਕੰਡੀਸ਼ਨ ਚੈੱਕ ਕਰ ਸਕਦੇ ਹੋ ਕੈਬਨ ਬੰਪਰ ਦੀ। ਦੋ ਹਜ਼ਾਰ ਸਤਾਰਾਂ ਮਾਡਲ ਮਸ਼ੀਨ ਆ। ਫੀਡਰ ਫੱਟੇ ਆ, ਫੀਡਰ ਚੈਨ ਵਗੈਰਾ ਸਾਰੀ, ਟਾਇਰਾਂ ਦੀ ਕੰਡੀਸ਼ਨ ਵਗੈਰਾ ਵਧੀਆ ਸਾਫ਼ ਆ, ਬਿਲਕੁਲ ਓਕੇ ਕੰਡੀਸ਼ਨ 'ਚ ਆ ਸਾਰੀ ਮਸ਼ੀਨ। ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ, ਉਹ ਵੀ ਚੈੱਕ ਕਰ ਸਕਦੇ ਹੋ। ਰੰਗ ਪੇਂਟ ਦੀ ਓਰੀਜਨਲ ਆ, ਸ਼ੀਲਡ ਆ, ਐਲੀਵੇਟਰ, ਡੀਜ਼ਲ ਟੈਂਕ ਵਗੈਰਾ ਸਾਰਾ ਤੁਸੀਂ ਚੈੱਕ ਕਰ ਸਕਦੇ ਹੋਗੇ। ਠੀਕ ਹੈ ਜੀ, ਪੰਜਾਬ ਨੰਬਰ ਮਸ਼ੀਨ ਆ। ਪੰਦਰਾਂ ਲੱਖ ਨੱਬੇ ਹਜ਼ਾਰ ਦੀ ਬਾਈ ਹੋਰਾਂ ਦੀ ਡਿਮਾਂਡ। ਦੂਜੀ ਸਾਈਡ ਤੋਂ ਸ਼ੀਲਡਾਂ ਬਿਲਕੁਲ ਸਾਫ਼ ਆ, ਆਊਟਰ ਪਾਈਪ ਚੈੱਕ ਕਰ ਸਕਦੇ ਹੋਗੇ, ਪੌੜੀ ਵਗੈਰਾ, ਟਾਇਰਾਂ ਦੀ ਕੰਡੀਸ਼ਨ ਵਗੈਰਾ ਸਾਰੀ ਓਕੇ ਆ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਬੂਸ ਤੱਕ, ਕਟਰ ਵਗੈਰਾ ਸਾਰਾ ਬਿਲਕੁਲ ਓਰੀਜਨਲ ਕੰਡੀਸ਼ਨ 'ਚ ਆ। ਵੀਡੀਓ ਨੂੰ ਤੁਸੀਂ ਜਿੱਥੇ ਵੀ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਰੰਗ ਪੇਂਟ ਦੀ ਸਾਰੀ ਮਸ਼ੀਨ ਓਰੀਜਨਲ ਆ ਗਈ। ਪੰਦਰਾਂ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਆ। ਜੇ ਕਿਸੇ ਭਰਾ ਨੇ ਮਸ਼ੀਨ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਹੈ, ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਨੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ ਬਾਈ ਉਹਨਾਂ ਦਾ। ਉੱਥੋਂ ਨੰਬਰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਕਰਨੀ ਹੈਗੀ। ਬਾਕੀ ਟਾਇਰਾਂ ਦੀ ਕੰਡੀਸ਼ਨ ਵਗੈਰਾ ਸਾਰੀ ਚੈੱਕ ਕਰ ਸਕਦੇ ਹੋ, ਡੀਜ਼ਲ ਟੈਂਕ, ਏਅਰ ਟੈਂਕ, ਪੂਛ ਵਗੈਰਾ ਸਾਰੀ ਵਧੀਆ ਸਾਫ਼ ਆ। ਰੰਗ ਪੇਂਟ ਦੀ ਮਸ਼ੀਨ ਬਿਲਕੁਲ ਓਕੇ ਆ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਐਲੀਵੇਟਰ ਵਗੈਰਾ ਚੈੱਕ ਕਰ ਸਕਦੇ ਹੋ, ਬਰਮ ਬਾਡੀ ਪੱਖਾ ਦੇਖ ਸਕਦੇ ਹੋਗੇ। ਠੀਕ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਮਸ਼ੀਨ ਆ, ਬਿਲਕੁਲ ਓਕੇ ਕੰਡੀਸ਼ਨ 'ਚ ਆ। ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਪਿੱਛੇ ਬੈਕ ਸਾਈਡ ਤੋਂ ਪੂਛ ਦੇਖ ਸਕਦੇ ਹੋ। ਪੰਦਰਾਂ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਆ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।